ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਸੁਖਪਾਲ ਸਿੰਘ ਮਾਨ ਸੀਨੀਅਰ ਕੰਸਲਟੈਂਟ ਆਰਥੋਪੈਡਿਕਸ ਐਂਡ ਜੋਇੰਟ ਰਿਪਲੇਸਮੈਂਟ ਲਿਵਾਸਾ ਹਸਪੀਟਲ ਅਮਰੀਕਸਰ ਮੇਰੇ ਨਾਲ ਨੇ ਡਾਕਟਰ ਜਗਵੀਰ ਸੀਨੀਅਰ ਕੰਸਲਟੈਂਟ ਨਿਊਰੋਲੋਜੀ ਲਿਵਾਸਾ ਹਸਪੀਟਲ ਅਮਰੀਕਸਰ ਤੇ ਸਾਡੇ ਲਿਵਾਸਾ ਹਸਪੀਟਲ ਅਮਰੀਕਸਰ ਦੀ ਸਾਰੀ ਮੈਨੇਜਮੈਂਟ ਟੀਮ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਇੱਕ ਨਿਊ ਟੈਕਨੋਲੋਜੀ ਦੇ ਬਾਰੇ ਵਿੱਚ ਡਿਸਕਸ ਕਰਨ ਦੇ ਵਾਰੀ ਜਿਹੜੀ ਅਸੀਂ ਲਿਵਾਸਾ ਹਸਪੀਟਲ ਦੇ ਵਿੱਚ ਸ਼ੁਰੂ ਕਰ ਰਹੇ ਹਾਂ ਇਹ ਹੈ ਕਿ ਆ ਨੀ ਰਿਪਲੇਸਮੈਂਟ ਦੇ ਵਿੱਚ ਆਗਮੈਂਟਡ ਰਿਐਲਿਟੀ ਤੇ ਆ ਅਸੀਂ ਜੇ ਕਿ ਤੁਸੀਂ ਪੁਰਾਣੇ ਟਾਈਮ 'ਚ ਦੇਖਿਆ ਹੋਵੇਗਾ ਤਾਂ ਜਿਹੜੀ ਹੈਗੀ ਹੈ ਟ੍ਰੈਡੀਸ਼ਨਲ ਨੀ ਰਿਪਲੇਸਮੈਂਟ ਸਰਜਰੀ ਹੁੰਦੀ ਸੀ ਤਾਂ ਉਹਦੇ ਵਿੱਚ ਹੁੰਦਾ ਸੀ ਕਿ ਪੇਸ਼ੈਂਟ ਜੇ ਇੱਕ ਬੜਾ ਡਰ ਹੁੰਦਾ ਸੀ ਕਿ ਸਾਡੇ ਜਿਹੜੀ ਹੈਗਾ ਨੀ ਰਿਪਲੇਸਮੈਂਟ ਹੋਣ ਤੋਂ ਬਾਅਦ ਅਸੀਂ ਚੱਲਣਾ ਕਦੋਂ ਆ ਪੇਸ਼ੈਂਟ ਬੈੱਡ ਤੇ ਤਾਂ ਨਹੀਂ ਪੈ ਜਾਏਗਾ ਇਸ ਤਰ੍ਹਾਂ ਦੇ ਜਿਹੜੇ ਕੁਐਸਚਨ ਹਮੇਸ਼ਾ ਹੁੰਦੇ ਸੀ ਕਿਉਂਕਿ ਜਿਹੜੀ ਟ੍ਰੈਡੀਸ਼ਨਲ ਨੀ ਰਿਪਲੇਸਮੈਂਟ ਸਰਜਰੀ ਸੀ ਉਹਦੇ ਵਿੱਚ ਜਿਹੜੇ ਇੰਸੀਜਨ ਸੀਗੇ ਜ਼ਿਆਦਾ ਹੁੰਦੇ ਸੀ ਉਹਦੇ ਵਿੱਚ ਜਿਹੜੇ ਹੈਗੇ ਸੀਗੇ ਟਿਸ਼ੂ ਡੈメージ ਵੀ ਜ਼ਿਆਦਾ ਹੁੰਦਾ ਸੀ ਇਨਸੀਜ਼ਨ ਜ਼ਿਆਦਾ ਲੰਮਾ ਹੁੰਦਾ ਸੀ ਤਾਂ ਪੇਸ਼ੈਂਟ ਦੀ ਰਿਕਵਰੀ ਜਿਹੜੀ ਹੈ ਸਲੋ ਹੁੰਦੀ ਸੀ ਤੇ ਲੰਮਾ ਟਾਈਮ ਲੱਗਦਾ ਸੀ ਪੇਸ਼ੈਂਟ ਨੂੰ ਰਿਕਵਰ ਹੋਣ ਦੇ ਲਈ ਬਟ ਓਵਰ ਦਾ ਟਾਈਮ ਜਿਸ ਤਰ੍ਹਾਂ ਜਿਸ ਤਰ੍ਹਾਂ ਟੈਕਨੋਲੋਜੀ ਆਉਂਦੀ ਗਈ ਹੈ ਤਾਂ ਹਮੇਸ਼ਾ ਐਡਵਾਂਸਮੈਂਟਸ ਹੁੰਦੀਆਂ ਗਈਆਂ ਨੇ ਟੈਕਨੋਲੋਜੀ ਜਿਹੜੀ ਹੈਗੀ ਹੈ ਹਿਊਮਨ ਦੀ ਲਾਈਫ ਨੂੰ ਈਜ਼ੀ ਕਰਨ ਲਈ ਆਈ ਹੈ ਇਸੇ ਤਰ੍ਹਾਂ ਹੀ ਆਰਟੀਫੀਸ਼ੀਅਲ ਇੰਟੈਲੀਜੈਂਸ ਐਂਡ ਅਗਮੈਂਟਡ ਰਿਐਲਿਟੀ ਇਹ ਸਾਰੀਆਂ ਚੀਜ਼ਾਂ ਨੇ ਆ ਕੇ ਸਾਡੀ ਲਾਈਫ ਨੂੰ ਹੋਰ ਈਜ਼ੀ ਕਰ ਦਿੱਤਾ ਜਿੰਨੇ ਸਾਨੂੰ ਇੱਕ ਐਕਚੁਅਲੀ ਇਸ ਹਿਊਮਨ ਨੂੰ ਰਿਪਲੇਸ ਨਹੀਂ ਕਰ ਰਹੀ ਹੈ ਬੜੀ ਇੱਕ ਮਿਸਕਨਸੈਪਸ਼ਨ ਹੁੰਦੀ ਹੈਗੀ ਹੈ ਕਿ ਹਾਂ ਰਿਪਲੇਸ ਹੋ ਰਿਹਾ ਹੈ ਹਿਊਮਨ ਡਾਕਟਰ ਨਹੀਂ ਕਰੇਗਾ ਸਰਜਰੀ ਜਿਹੜੀ ਹੈਗੀ ਹੈ ਸਰਜਰੀ ਉਹਨੂੰ ਮਸ਼ੀਨ ਕਰੇਗੀ ਇਸ ਤਰ੍ਹਾਂ ਨਹੀਂ ਹੁੰਦਾ ਜਿੰਨੇ ਵੀ ਮਸ਼ੀਨਸ ਨੇ ਚਾਹੇ ਉਹ ਅਗਮੈਂਟਡ ਰਿਐਲਿਟੀ ਸੀ ਚਾਹੇ ਉਹ ਰੋਬੋਟਿਕਸ ਸੀ ਇਹ ਸਾਰੀਆਂ ਚੀਜ਼ਾਂ ਸਰਜਨ ਨੂੰ ਅਸ ਨਾਲ ਕੇ ਤੁਹਾਡੇ ਟਿਸ਼ੂ ਡੈメージ ਬਾਤ ਘਟ ਰਿਹਾਗਾ ਤੇ ਅਸੀਂ ਜਿਆਦਾ ਨੈਚੁਰਲ ਨੀ ਨੂੰ ਪ੍ਰਜ਼ਰਵ ਕਰ ਰਹੇ ਹਾਂ ਤੁਹਾਡੇ ਲਿਗਾਮੈਂਟਸ ਨੂੰ ਪ੍ਰਜ਼ਰਵ ਕਰ ਰਹੇ ਹਾਂ ਜਿਹੜੀ ਅਗਮੈਂਟ ਰਿਐਲਿਟੀ ਟੈਕਨੀਕ ਹੈ ਜਿਹੜੀ ਕਿ ਹੁਣ ਲਿਵਾਸਾ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਅਵੇਲੇਬਲ ਹੈ ਇਹਦੇ ਨਾਲ ਸਰਜੀ ਕਰਨ ਦੇ ਨਾਲ ਸੀਜ਼ਨ ਟਾਈਮ ਬਹੁਤ ਹੀ ਕੰਸੀਜ਼ਨ ਬਹੁਤ ਹੀ ਛੋਟਾ ਸਰਜੀ ਟਾਈਮ ਬਹੁਤ ਘੱਟ ਹੋ ਗਿਆ ਇਹਨਾਂ ਨਾਲ ਜਿਹੜੇ ਹੈਗੇ ਨੇ ਪੇਸ਼ੈਂਟ ਦਾ ਜ਼ਿਆਦਾਤਰ ਨੈਚੁਰਲ ਨੀ ਹੈਗਾ ਉਹਦੇ ਲਿਗਾਮੈਂਟਸ ਨੇ ਉਹਨਾਂ ਨੂੰ ਅਸੀਂ ਪ੍ਰਜ਼ਰਵ ਕਰਦੇ ਹਾਂ ਤੇ ਇਹਦੇ ਵਿੱਚ ਜਿਹੜੀ ਪੇਸ਼ੈਂਟ ਦੀ ਰਿਕਵਰੀ ਇੰਨੀ ਫਾਸਟ ਹੈਗੀ ਹੈ ਕਿ ਜੇਕਰ ਪੇਸ਼ੈਂਟ ਦੀ ਸਰਜਰੀ ਪੇਸ਼ੈਂਟ ਆਪਣੇ ਨੀਜ਼ ਦੇ ਉੱਪਰ ਪੂਰਾ ਭਾਰ ਪਾ ਕੇ ਚੱਲਣਾ ਸ਼ੁਰੂ ਕਰ ਦਿੰਦਾ ਹੈਗਾ ਤੇ ਨੈਕਸਟ ਡੇ ਤੋਂ ਵਾਕਰ ਦੇ ਨਾਲ ਆਪਣਾ ਵਾਸ਼ਰੂਮ ਜਾਂ ਟਾਇਲਟ ਖੁਦ ਜਾ ਸਕਦੇ ਨੇ ਨੀਰ প্লেਸਮੈਂਟ ਸਰਜਰੀ ਕਰਨ ਤੋਂ ਬਾਅਦ ਵੀ ਪੇਸ਼ੈਂਟ ਐਂਡ ਦੂਸਰੀ ਚੀਜ਼ ਇਹਦੇ ਵਿੱਚ ਇੱਕ ਹੋਰ ਜਿਹੜਾ ਬੈਨੀਫਿਟ ਐਡ ਹੋਇਆ ਹੈਗਾ ਕਿ ਜਿਸ ਤਰ੍ਹਾਂ ਹੁੰਦਾ ਸੀ ਬਹੁਤ ਜ਼ਿਆਦਾ ਓਵਰ weight ਪੇਸ਼ੈਂਟਸ ਹੁੰਦੇ ਸੀਗੇ ਜਾਂ ਜਿਨ੍ਹਾਂ ਦੇ ਨੀਜ਼ ਬਹੁਤ ਜ਼ਿਆਦਾ ਡਿਫਾਰਮੈਂਟ ਹੁੰਦੇ ਸੀਗੇ ਜਿਨ੍ਹਾਂ ਦੇ ਗੋਡੇ ਬਹੁਤ ਜ਼ਿਆਦਾ ਖਰਾਬ ਹੁੰਦੇ ਸੀ ਤਾਂ ਉਹਦੇ ਵਿੱਚ ਇਹ ਹੁੰਦਾ ਸੀ ਕਿ ਪੇਸ਼ੈਂਟ ਹਮੇਸ਼ਾ ਕਹਿੰਦਾ ਸੀ ਮੇਰਾ ਵਜ਼ਨ ਬਹੁਤ ਜ਼ਿਆਦਾ ਤਾਂ ਇਹਦੇ ਨਾਲ ਜਿਹੜੀ ਹੈਗੀ ਹੈ ਕਿ ਮੈਨੂੰ ਸਰ ਕਵਰੇਜ ਕਿੰਨੀ ਪ੍ਰੋਬਲਮ ਆਏਗੀ ਉਹ ਸਾਰੀ ਚੀਜ਼ਾਂ ਇਹਨਾਂ ਸੋਲਵ ਹੋ ਗਈਆਂ ਨਹੀਂ ਕਿਉਂਕਿ ਤੁਹਾਨੂੰ ਇੱਕ ਟੈਕਨੋਲੋਜੀ ਆਊਟ ਆਫ ਦਾ ਵਰਲਡ ਜਿਹੜੀ ਆਰਟ ਕਲਾਸ ਆਹ ਹੈਗੀ ਆ ਜਿਹੜੀ ਕਿ ਤੁਹਾਨੂੰ ਸਪਲੀਮੈਂਟ ਕਰ ਰਹੀ ਹੈ ਤੁਹਾਨੂੰ ਕੁਝ ਚੀਜ਼ਾਂ ਜਿੱਥੇ ਕਿ ਤੁਹਾਡੀ ਰੀਅਲ ਲਾਈ ਦੇ ਨਾਲ ਉਹਨੂੰ ਮੈਨੀਪੂਲੇਟ ਕਰਨ 'ਚ ਦਿੱਕਤ ਆਉਂਦੀ ਸੀ ਉਸੇ ਟੈਕਨੋਲੋਜੀ ਦੀ ਉਹਦੇ ਨਾਲ 3D 뷰 ਦੇ ਨਾਲ ਅਸੀਂ ਉਹਨੂੰ ਜਿਹੜਾ ਹੈਗਾ ਆਪਣੇ ਉਹਦੇ ਵਿੱਚ ਕਰ ਰਹੇ ਹੈਗੇ ਆਂ ਕਿ ਤਾਂ ਇਹਦੇ ਜਿਹੜੀ ਹੈਗੀ ਜਦੋਂ ਵੀ ਕੋਈ ਟੈਕਨੋਲੋਜੀ ਹੈਗੀ ਆ ਕੋਈ ਆਉਂਦੀ ਆ ਤਾਂ ਉਹਦੇ ਪਹਿਲਾਂ ਹਮੇਸ਼ਾ ਹੈਜੀਟੇਸ਼ਨਸ ਹੁੰਦੀਆਂ ਨੇ ਪਰ ਜੇਕਰ ਅਸੀਂ ਇਸ ਟੈਕਨੋਲੋਜੀ ਦੀ ਗੱਲ ਕਰੀਏ ਵਰਲਡ ਦੇ ਵਿੱਚ ਇਹ ਪਹਿਲਾਂ ਤੋਂ ਬਹੁਤ ਯੂਜ਼ ਕੀਤੀ ਜਾ ਰਹੀ ਹੈ ਪਰ ਇਸ ਰੀਜਨ ਦੇ ਵਿੱਚ ਅਸੀਂ ਲਿਵਾਸਾ ਹਸਪੀਟਲ ਪ੍ਰਾਊਡ ਮਹਿਸੂਸ ਕਰਦੇ ਹਾਂ ਕਿ ਅਸੀਂ ਪਹਿਲਾ ਹਸਪੀਟਲ ਆਪਣੇ ਦੇ ਵਿੱਚ ਲਾਂਚ ਕਰ ਰਹੇ ਹੈਗੇ ਆ ਤੇ ਇਹਨੂੰ ਆਪਣੇ ਜਿਹੜੇ ਏਰੀਆ ਨੂੰ ਬੈਨੀਫਿਟ ਹੋ ਰਿਹਾ ਇਸ ਟੈਕਨੋਲੋਜੀ ਦਾ ਡਾਕਟਰ ਸਾਹਿਬ ਪਹਿਲਾਂ ਜਿਹੜੇ ਆਪਰੇਟਿਓ ਮਿਸਟਰੀ ਉਹਦੇ ਵਿੱਚ ਪੇਸ਼ੈਂਟ ਜਿਹੜਾ ਉਹ ਵੇਟ ਕਰਾ ਕੇ ਤੁਸੀਂ ਕਹਿੰਦੇ ਚੱਲਣ ਤੇ ਲੱਗਦਾ ਤੁਸੀਂ ਲੇਕਿਨ ਉਹਦਾ ਪ੍ਰੋਪਰ ਜਿਹੜਾ ਨੀਓਸੀਓ ਬੈਂਡ ਨੀਓਸੀ ਹੁੰਦਾ ਉਹਦੇ ਵਾਸਤੇ ਉਹਨਾਂ ਨੂੰ ਆਪੀ ਤੋਂ ਪ੍ਰੈਕਟਿਸ ਜਾਂ ਪਰਵਾਣੀ ਮਿਲਦੀ ਜਿਹੜੀ ਬਹੁਤ ਜ਼ਿਆਦਾ ਪੇਨਫੁਲ ਹੁੰਦੀ ਹੈ ਇਹਦੇ ਇਹਦੇ ਵਿੱਚ ਵੀ ਕੁਝ ਇਸ ਤਰ੍ਹਾਂ ਦਾ ਹੈਗਾ ਬਿਲਕੁਲ ਜਿੰਨੀ ਜਿਹੜੀ ਪੇਨ ਹੋਣ ਦਾ ਰੀਜ਼ਨ ਹੁੰਦਾ ਸੀ ਟਿਸ਼ੂ ਡੈਮੇਜ ਬਿਲਕੁਲ ਫਿਜ਼ੀਓਥੈਰੇਪੀ ਓਨੀ ਹੀ ਇੰਪੋਰਟੈਂਟ ਆ ਜਿਸ ਤਰ੍ਹਾਂ ਸਰਜਰੀ ਇੰਪੋਰਟੈਂਟ ਆ ਪੋਸ-ਸਪਰੇਟਿਵਲੀ ਪਰ ਉਹ ਪੇਨ ਵਾਲਾ ਜਿਹੜਾ ਸੈਗਮੈਂਟ ਉਹ ਬਹੁਤ ਘੱਟ ਹੋ ਗਿਆ ਕਿਉਂਕਿ ਟਿਸ਼ੂ ਡੈਮੇਜ ਨਹੀਂ ਹੋਇਆ ਸੀ ਜਿਆਦਾ ਜਿਹੜਾ ਨੀ ਆ ਉਹਨੂੰ ਨੇਚਰਲ ਪ੍ਰੀਜ਼ਰਵ ਕੀਤਾ ਹੈਗਾ ਐਂਡ ਜਿਹੜੀ ਇੰਪਲਾਂਟੇਸ਼ਨ ਆ ਜਿਹੜਾ ਅਸੀਂ ਪਲਾਂਟ ਨੂੰ ਕੀਤਾ ਹੈਗਾ ਉਹਦੀ ਅਲਾਈਨਮੈਂਟ ਆ ਉਹਦੀ ਐਕਿਊਰੇਸੀ ਜਿਹੜੀ ਹੈਗੀ ਆ 100% ਹੈਗੀ ਆ ਦੇਖੋ ਜਿਹੜੇ ਮੇਰਾ ਸਵਾਲ ਦਾ ਮਤਲਬ ਇਹ ਸੀ ਜਿਸੋ ਦੇ ਵਿੱਚ ਕਾਫੀ 6-7 ਮਹੀਨੇ ਦਾ ਟਾਈਮ ਜਿਹੜਾ ਸੂ ਲੱਗ ਜਾਂਦਾ ਸੀ ਜੀ ਜੀ ਪ੍ਰੋਪਰ ਚੱਲਣਾ ਜੀ ਜੀ ਇਹਦੇ ਵਿੱਚ ਪ੍ਰੋਪਰ ਹੰਦਾ ਕਿੰਨੀ ਦੇਰ ਦੇ ਵਿੱਚ ਚੱਲਣਾ ਸਹੀ ਦੋ ਦੋ ਤਿੰਨ ਹਫ਼ਤੇ ਚ ਵਿਦਆਊਟ ਵਾਕਰ ਪੇਸ਼ੈਂਟ ਜਾਂ ਵਿਦਆਊਟ ਸਟਿਕ ਪੇਸ਼ੈਂਟ ਆਪਣੇ ਨੀਜ਼ ਨਾਲ ਚੱਲਣਾ ਸ਼ੁਰੂ ਕਰ ਦਿੱਤੇ ਹੁੰਦੇ ਨੇ 2-3 ਵੀਕਸ ਇਜ਼ ਦਾ ਟੋਟਲ ਫੁੱਲ ਰਿਕਵਰੀ ਟਾਈਮ ਮੇਰੇ ਲਈ ਫੁੱਲ ਰਿਕਵਰੀ ਹੈ ਜਦੋਂ ਮੈਂ ਪੇਸ਼ ਨੂੰ ਕਹਾਂ ਕਿ ਤੁਸੀਂ ਕੁਝ ਵੀ ਕਰ ਸਕਦੇ ਹੋ ਕਈਆਂ ਦੇ ਸਰ ਨੀਜ਼ ਇਸ ਤਰ੍ਹਾਂ ਕਰ ਨਹੀਂ ਦਿੱਤੇ ਹੋ ਜਾਂਦੇ ਨੇ ਉਹਦੇ ਵਿੱਚ ਹੈਗਾ ਬਿਲਕੁਲ ਹੀ ਇਹ ਉਹੀ ਚੀਜ਼ ਮੈਂ ਦੱਸ ਰਿਹਾ ਕਿ ਜਿਹੜੀ ਇਹ ਟੈਕਨੋਲੋਜੀ ਹੈਗੀ ਹੈ ਇਹਦੇ ਨਾਲ ਜਿਹੜੇ ਬਹੁਤ ਜ਼ਿਆਦਾ ਡੈਮੇਜ ਨਹੀਂ ਹੁੰਦੇ ਜਿਹੜੇ ਤੁਸੀਂ ਇਸ ਤਰ੍ਹਾਂ ਕਹਿ ਰਹੇ ਹੋ ਕਿ ਬੋਇਮ ਹੁੰਦੀ ਸੀਗੀ ਉਹਦੀ ਕਰੈਕਸ਼ਨ ਕਰਨ ਦੇ ਵਿੱਚ ਸਾਨੂੰ ਇਹ ਹੈਲਪ ਕਰਦੀ ਹੈ ਕਿ ਜਿੰਨੀ ਜ਼ਿਆਦਾ ਖਰਾਬ 니 ਨੇ ਉਹਨੂੰ ਤੁਸੀਂ ਹਿਊਮਨ ਲਿਮਿਟਸ ਦੇ ਵਿੱਚ ਰਹਿ ਕੇ ਕਈ ਵਾਰ ਕਰੈਕਟ ਨਹੀਂ ਕਰ ਸਕਦੇ ਉਹਨਾਂ ਅਸੈਸਸ ਨਹੀਂ ਕਰ ਪਾਉਂਦੇ ਇਹਦੇ ਵਿੱਚ ਇਹ ਹੈਗਾ ਕਿ ਉਸ ਚੀਜ਼ ਨਾਲ ਕੀ ਹੋਏਗਾ ਕਿ ਤੁਹਾਡੇ 니 ਜੋਇੰਟ ਬਿਲਕੁਲ ਐਕਿਊਰੇਟ ਹੋ ਜਾਣਗੇ ਤੇ ਉਹਦੀ ਅਲਾਈਨਮੈਂਟ 100% ਅਸੀਂ ਨੇਚਰਲ ਜਿਹੜੀ ਐਨਾਟੋਮੀਕਲ ਅਲਾਈਨਮੈਂਟ ਆ ਜੋ ਰੱਬ ਵੱਲੋਂ ਬਣਾਈ ਗਈ ਜਿੰਨੂੰ ਕਹਿੰਦੇ ਆ ਉਹ ਕਰਾਂਗੇ ਤੇ ਸਰ ਇਹਦਾ ਜਿਹੜਾ ਸਰਚਾ ਬਹੁਤ ਪਹਿਲੇ ਨਾਲੋਂ ਜ਼ਿਆਦਾ ਬਾਰੇ ਘਟਾ ਨਹੀਂ ਪਹਿਲੇ ਨਾਲੋਂ ਜੇ ਅਸੀਂ ਇਨੀਸ਼ੀਅਲ ਕਾਸਟ ਦੇਖੀਏ ਤਾਂ ਬਹੁਤ ਹੀ ਮਾਈਨਰ ਦੀ ਅਮਾਉਂਟ ਐਡ ਹੋ ਜਾਂਦੀ ਆ ਪਰ ਇਹਦੇ ਲੌਂਗ ਟਰਮ ਰਿਜ਼ਲਟ ਦੇਖੀਏ ਕਿ ਤੁਸੀਂ ਨੇ ਉਹਨਾਂ ਕਿ ਲੌਂਗ ਟਰਮ ਇਹਦਾ ਕੋਸਟ ਘੱਟ ਹੀ ਆ ਕਿ ਮੈਡੀਸਿਨ ਵੀ ਤੁਹਾਨੂੰ ਘੜ ਚੱਲਣੀਆਂ ਕਿ ਤੁਸੀਂ ਜਲਦੀ ਆਪਣੀ ਨੇਚਰਲ ਲਾਈਫ ਤੇ ਆ ਜਾਓ। ਤੋਂ ਪਹਿਲਾਂ ਮੈਂ ਸਾਰਿਆਂ ਨੂੰ ਵੈਲਕਮ ਕਰਦਾ ਜੀ ਹੁਣ ਬਿਹਾਰਫ ਆਫ ਡਾਕਟਰ ਪਵਨ ਆਰਸੀ ਹੀਓ ਡਾਕਟਰ ਅਮਰ ਕੁਮਾਰ ਸਿੰਘ ਟੀਮ ਆਰਜੀਐਮ ਆਪਰੇਸ਼ਨਸ ਐਂਡ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਜੀ ਆਇਆਂ ਨੂੰ ਔਰ ਔਨ ਔਨ ਮੈਂ ਔਨ ਬਿਹਾਫ ਆਫ ਸਾਰੀ ਮੈਨੇਜਮੈਂਟ ਟੀਮ ਸੋ ਜਿਸ ਤਰ੍ਹਾਂ ਕਿ ਡਾਕਟਰ ਸਾਹਿਬ ਨੇ ਤੁਹਾਨੂੰ ਆਲਰੇਡੀ ਦੱਸਿਆ ਹੈ ਕਿ ਜਿਹੜੀ ਟੈਕਨੀਕ ਅਸੀਂ ਲੈ ਕੇ ਆ ਰਹੇ ਹਾਂ ਦਿਸ ਇਜ਼ ਅ ਫਰਸਟ ਵਨ ਇਨ ਦਾ ਰੀਜਨ ਜਿਹਦੇ ਨਾਲ ਕਿ ਕਾਫੀ ਜ਼ਿਆਦਾ ਜਿਹੜੇ ਲੋਕ ਨੇ ਉਹਨਾਂ ਨੂੰ ਬੈਨੀਫਿਟ ਹੋ ਰਿਹਾ ਹੈ ਸੋ ਅਸੀਂ ਸਿਰਫ ਇਹੀ ਰਿਕੁਐਸਟ ਕਰਾਂਗੇ ਸਾਰੇ ਪੱਤਰਕਾਰ ਵੀਰਾਂ ਨੂੰ ਕਿ ਇਹ ਜਿਹੜੀ ਟੈਕਨੋਲੋਜੀ ਹੈ ਜੋ ਵੀ ਅਸੀਂ ਇੱਥੇ ਪ੍ਰੋਸੀਜਰਸ ਕਰਦੇ ਪਿਆ ਇਹਨਾਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕੀਤਾ ਜਾਵੇ ਸੋ that ਕਿ ਜਿਹੜੇ ਸਾਡੇ ਰੀਜਨ ਦੇ ਲੋਕ ਹੈਗੇ ਆ ਉਹਨਾਂ ਨੂੰ ਸਾਰਿਆਂ ਨੂੰ ਇਹਦਾ ਬੈਨੀਫਿਟ ਹੋ ਸਕੇ ਸੋ ਐਦਾ ਏਜੰਡਾ ਇਹੀ ਸੀਗਾ ਜੋ ਡਾਕਟਰ ਸਾਹਿਬ ਨੇ ਆਲਰੇਡੀ ਤੁਹਾਨੂੰ ਬਰੀਫ ਕਰ ਦਿੱਤਾ ਹੈ ਸੋ ਅਸੀਂ ਜਾਣੇ ਕਿ ਇਹਨੂੰ ਮੈਕਸਿਮਮ ਅਸੀਂ ਸਪਰੈਡ ਕਰੀਏ ਉਹਦੀ ਮਾਸਿਸ ਜਿਹੜੇ ਜਿਆਦਾ ਲੋਕ ਨੇ ਆਸ-ਪਾਸ ਤੇ ਇਵਨ ਜੰਮੂ ਤੋਂ ਲੈ ਕੇ ਤੁਸੀਂ ਫਲੋਸਪੁਰ ਤੱਕ ਐਂਡ ਸਾਰਾ ਰੀਜਨ ਜਿਹੜਾ ਵਾ ਉਹਦੇ ਚ ਆਪਾਂ ਇਹਨੂੰ ਪ੍ਰਮੋਟ ਕਰਨਾ ਚਾਹੁੰਦੇ ਆ ਸੋ ਇਹੀ ਤੁਹਾਨੂੰ ਕਹਿਣਾ ਸੀਗਾ ਬਾਕੀ ਥੈਂਕ ਯੂ